ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕਚੋਰੀਆਂ। ਇਹ ਕਚੋਰੀਆਂ ਦੀ ਫੁੱਲ ਵੀਡੀਓ ਆ ਤੇ ਇਹਦੇ ਲਈ ਆਪਾਂ ਮੈਦਾ ਲੈ ਲਿਆ ਆ। ਮੈਦੇ ਦੇ ਵਿੱਚ ਆਪਾਂ ਲੂਣ ਪਾ ਲਿਆ ਆ ਤੇ ਇਹ ਆਪਾਂ ਜਵੈਣ ਜਵੈਣ ਨੂੰ ਤਲੀ ਦੇ ਉੱਤੇ ਮਲ ਕੇ ਪਾਵਾਂਗੇ, ਇਹਦੇ ਨਾਲ ਇਹਦਾ ਪੂਰਾ ਟੇਸਟ ਆਉਂਦਾ ਆ। ਤੇ ਲਓ ਜੀ, ਆਪਾਂ ਹੁਣ ਜਵੈਣ ਵੀ ਇਹਦੇ ਵਿੱਚ ਪਾਤੀ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਦੇਸੀ ਘਿਓ। ਤੁਸੀਂ ਚਾਹੋ ਤਾਂ ਆਇਲ ਵੀ ਪਾ ਸਕਦੇ ਹੋ। ਇਹ ਇਹਦੇ ਇਹਦੇ ਨਾਲ ਕ੍ਰਿਸਪੀ ਕ੍ਰਿਸਪੀ ਬਣਦੀਆਂ, ਇਹ ਪਾਉਣਾ ਬਹੁਤ ਜ਼ਰੂਰੀ ਹੈ। ਤੇ ਇਹਨੂੰ ਆਪਾਂ ਇੱਦਾਂ ਇੱਦਾਂ ਮਲ ਲੈਣਾ ਆ। ਦੇਖ ਸਕਦੇ ਹੋ ਤੁਸੀਂ, ਇੱਦਾਂ ਇਹਦਾ ਲੱਡੂ ਬਣਨਾ ਚਾਹੀਦਾ ਆ, ਤਾਂ ਹੀ ਇਹ ਸਹੀ ਹੈ। ਨਹੀਂ ਤਾਂ ਥੋੜ੍ਹਾ ਰਹਿ ਗਿਆ ਤਾਂ ਫਿਰ ਇਹਨੇ ਵਧੀਆ ਕ੍ਰਿਸਪੀ ਨਹੀਂ ਬਣਨਾ। ਤੇ ਫਿਰ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਦਾ ਜਿੱਦਾਂ ਆਪਾਂ ਨੋਰਮਲ ਰੋਟੀ ਦਾ ਆਟਾ ਗੁੰਨਦੇ ਆ, ਉਹਦਾ ਆਟਾ ਗੁੰਨ ਲਾਂਗੇ। ਲਓ ਜੀ, ਆਪਣਾ ਆਟਾ ਬਣ ਕੇ ਰੈਡੀ ਆ। ਜਿਹੜਾ ਆਟਾ ਹੈ ਬਾਹਲਾ ਕਰੜਾ ਵੀ ਨਹੀਂ ਹੋਣਾ ਚਾਹੀਦਾ ਤੇ ਬਾਹਲਾ ਪਤਲਾ ਵੀ ਨਹੀਂ ਹੋਣਾ ਚਾਹੀਦਾ, ਜਿਵੇਂ ਆਪਣੀ ਰੋਟੀ ਦਾ ਆਟਾ ਹੁੰਦਾ ਨਾ, ਉੱਦਾਂ ਹੋਣਾ ਚਾਹੀਦਾ ਹੈ। ਤੇ ਫਿਰ ਇਹਨੂੰ ਆਪਾਂ ਢੱਕ ਦਿਆਂਗੇ ਕਿਸੇ ਭਾਂਡੇ ਨਾਲ। ਢੱਕਣ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਬਾਅਦ ਸਾਈਡ 'ਤੇ ਰੱਖ ਦਿਆਂਗੇ। ਤੇ ਦੂਜੀ ਸਾਈਡ ਆਪਾਂ ਹੁਣ ਇਹਦਾ ਜਿਹੜਾ ਵਿੱਚ ਮਿਕਸਚਰ ਬਣਾਉਣਾ ਆ ਉਹ ਰੈਡੀ ਕਰਾਂਗੇ। ਤੇ ਉਹਦੇ ਲਈ ਆਪਾਂ ਆਲੂ ਲੈ ਲਏ ਆ ਤੇ ਹਰੀ ਮਿਰਚ ਕੱਟ ਲਈ ਆ ਤੇ ਵਿੱਚ ਆਪਾਂ ਅਦਰਕ ਕੱਟ ਕੇ ਪਾ ਦਿਆਂਗੇ। ਤੁਸੀਂ ਚਾਹੋ ਤਾਂ ਧਨੀਆ ਵੀ ਪਾ ਸਕਦੇ ਹੋ। ਤੇ ਇਹਦੇ ਲਈ ਪਿਆਜ਼ ਕੱਟ ਲਾਂਗੇ ਆਪਾਂ ਬਰੀਕ ਬਰੀਕ, ਜਿੰਨੇ ਵੀ ਤੁਹਾਨੂੰ ਵਧੀਆ ਲੱਗਦੇ ਆ, ਇੱਕ, ਦੋ, ਤਿੰਨ, ਜਿੰਨੇ ਤੁਸੀਂ ਜ਼ਿਆਦਾ ਪਿਆਜ਼ ਖਾਂਦੇ ਹੋ ਉਹਦੇ ਅਕੋਰਡਿੰਗ, ਆਪਦੇ ਟੇਸਟ ਦੇ ਅਕੋਰਡਿੰਗ ਤੁਸੀਂ ਪਿਆਜ਼ ਵਗੈਰਾ ਪਾ ਲਓ। ਤੇ ਪਿਆਜ਼ ਆਪਾਂ ਬਰੀਕ ਬਰੀਕ ਕੱਟਾਂਗੇ, ਬਾਹਲੇ ਵੱਡੇ ਨਹੀਂ ਕੱਟਣੇਗੇ। ਤੇ ਇਹਦੇ ਨਾਲ ਬਹੁਤ ਹੀ ਸਵਾ ਸਵਾਦ ਬਣਦੀਆਂ ਚੀਜ਼ਾਂ। ਲਓ ਜੀ, ਆਪਾਂ ਪਿਆਜ਼ ਕੱਟ ਕੇ ਸਾਈਡ 'ਤੇ ਰੱਖ ਲਏ ਤੇ ਦੂਜੀ ਸਾਈਡ ਆਪਾਂ ਹੁਣ ਕੜਾਹੀ ਦੇ ਵਿੱਚ ਪਾ ਲਾਂਗੇ ਜੀਰਾ। ਤੇ ਇਹ ਹੈਗਾ ਧਨੀਆ, ਜਿਹੜਾ ਸੁੱਕਾ ਧਨੀਆ ਹੁੰਦਾ ਨਾ, ਉਹਨੂੰ ਥੋੜ੍ਹਾ ਜਿਹਾ ਆਪਾਂ ਕੁੱਟ ਲਿਆ ਸੀਗਾ ਤੇ ਵਿੱਚ ਥੋੜ੍ਹੀ ਜਿਹੀ ਸੌਂਫ ਪਾ ਲਈ ਸੀਗੀ ਤੇ ਇਹ ਉਹ ਮਿਕਸਚਰ ਆ। ਤੇ ਹੁਣ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਤੇ ਅਦਰਕ ਕੱਟਿਆ ਸੀਗਾ ਉਹ ਪਾ ਲਿਆ ਆ। ਤੁਸੀਂ ਚਾਹੋ ਤਾਂ ਇੱਥੇ ਵੀ ਜਿਹੜਾ ਲਸਣ ਹੁੰਦਾ ਉਹਨੂੰ ਵੀ ਕੱਟ ਕੇ ਪਾ ਲਓ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਤੇ ਬਾਅਦ ਵਿੱਚ ਹੁਣ ਆਪਾਂ ਜਿਹੜੇ ਆਪਾਂ ਪਿਆਜ਼ ਕੱਟ ਕੇ ਰੱਖੇ ਸੀ ਉਹ ਵੀ ਵਿੱਚੇ ਪਾ ਲਾਂਗੇ। ਉਹ ਵਿੱਚ ਪਾਉਣ ਤੋਂ ਬਾਅਦ ਇਹਨੂੰ ਆਪਾਂ ਮਿਕਸ ਕਰਾਂਗੇ, ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ ਇਹਨੂੰ। ਤੇ ਗੈਸ ਦੀ ਆਂਚ ਆਪਣੀ ਫੁੱਲ ਆ ਇੱਥੇ। ਤੇ ਇਹਨੂੰ ਆਪਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਜੋ ਆਪਾਂ ਉਹ ਵੇਸਣ ਆ ਨਾ, ਉਹ ਲੈ ਕੇ ਭੁੰਨ ਭੁੰਨ ਲਾਂਗੇ ਵਿੱਚੇ। ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਆ। ਤੇ ਜਿਹੜੀਆਂ ਆਪਣੇ ਇਸ ਤੋਂ ਬਾਅਦ ਜੋ ਆਪਾਂ ਆਲੂ ਪਾਵਾਂਗੇ ਨਾ, ਤੇ ਉਹਨਾਂ ਵਿੱਚ ਲੂਣ ਮਿਰਚ ਪਾਉਣ ਤੋਂ ਬਾਅਦ ਉਹ ਥੋੜ੍ਹਾ ਜਿਹਾ ਪਾਣੀ ਛੱਡ ਦਿੰਦੇ ਆ ਜਿੱਦਾਂ, ਉਹ ਨਹੀਂ ਛੱਡਣਗੇ। ਇਹਦੇ ਲਈ ਆਪਾਂ ਹੁਣ ਇਹਦੇ ਵਿੱਚ ਮਿਰਚ ਪਾ ਦਿਆਂਗੇ ਆਪਦੇ ਟੇਸਟ ਅਕੋਰਡਿੰਗ, ਹਲਦੀ ਪਾ ਦਿਆਂਗੇ ਥੋੜ੍ਹੀ ਜਿਹੀ ਤੇ ਵਿੱਚੇ ਪਾ ਦਿਆਂਗੇ ਆਪਾਂ ਲੂਣ ਆਪਦੇ ਟੇਸਟ ਦੇ ਅਕੋਰਡਿੰਗ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਲਓ ਜੀ, ਆਪਣਾ ਮਸਾਲਾ ਭੁੱਜ ਗਿਆ ਆ ਤੇ ਇਹਦੇ ਵਿੱਚ ਹੁਣ ਆਪਾਂ ਆਲੂ ਤੋੜ ਤੋੜ ਕੇ ਪਾ ਦਿਆਂਗੇ ਹੱਥ ਨਾਲ ਹੀ। ਤੁਸੀਂ ਚਾਹੋ ਤਾਂ ਇਹਨੂੰ ਪਹਿਲਾਂ ਮੈਸ਼ ਕਰਕੇ ਰੱਖ ਲਓ ਆਲੂਆਂ ਨੂੰ, ਜਾਂ ਇੱਦਾਂ ਔਨ the spot ਵੀ ਪਾ ਸਕਦੇ ਹੋ। ਤੇ ਫਿਰ ਇਹਨੂੰ ਆਪਾਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ।
ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਨਾ ਤਾਂ ਜੋ ਸਾਰਾ ਜਿਹੜਾ ਮਸਾਲਾ ਆ ਆਪਣਾ ਵਿੱਚ ਮਿਕਸ ਹੋ ਜੇ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਇਹਨੂੰ। ਲਓ ਜੀ, ਆਪਣਾ ਮਸਾਲਾ ਜਿਹੜਾ ਬਣ ਕੇ ਰੈਡੀ ਆ ਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਚੀਨੀ, ਖੰਡ ਜਾਣੀ ਕਿ, ਤੇ ਤੁਸੀਂ ਚਾਹੋ ਤਾਂ ਇੱਥੇ ਨਿੰਬੂ ਵੀ ਪਾ ਸਕਦੇ ਹੋ। ਨਿੰਬੂ ਦਾ ਰਸ ਪਾਉਣ ਨਾਲ ਵੀ ਬਹੁਤ ਸਵਾਦ ਬਣਦਾ ਆ। ਲਓ ਜੀ, ਇਹਦੇ ਵਿੱਚ ਪਾ ਦਿਆਂਗੇ ਹੁਣ ਆਪਾਂ ਧਨੀਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਕੇ ਇਹਨੂੰ ਸਾਈਡ ਤੇ ਰੱਖ ਦਿਆਂਗੇ ਠੰਡਾ ਹੋਣ ਲਈ। ਤੇ ਇਹ ਆਪਣਾ ਮਸਾਲਾ ਬਣ ਕੇ ਰੈਡੀ ਆ। ਇਹ ਮਸਾਲੇ ਨੂੰ ਤੁਸੀਂ ਜਦੋਂ ਜਿਵੇਂ ਆਪਾਂ ਹੁਣ ਆਲੂ ਵਾਲੇ ਪਰੌਂਠੇ ਬਣਾਉਂਦੇ ਹੁੰਦੇ ਆ, ਉਹਦੇ ਲਈ ਵੀ ਵਰਤ ਸਕਦੇ ਹੋ, ਜਾਂ ਆਪਾਂ ਸਮੋਸੇ ਬਣਾਉਂਦੇ ਉਹਦੇ ਲਈ ਵਰਤ ਸਕਦੇ ਹੋ। ਤੇ ਹੁਣ ਆਪਾਂ ਇਹ ਠੰਡਾ ਹੋ ਗਿਆ ਆਪਣਾ ਜਿਹੜਾ ਮਸਾਲਾ ਬਣਾਇਆ ਸੀ ਆਲੂਆਂ ਦਾ, ਤੇ ਇਹਨਾਂ ਦੇ ਆਪਾਂ ਗੋਲ ਗੋਲ ਲੱਡੂ ਬਣਾ ਕੇ ਰੱਖ ਲਾਂਗੇ। ਇਹਦੇ ਨਾਲ ਈਜ਼ੀ ਹੋ ਜਾਂਦਾ ਹੈਗਾ, ਤੁਹਾਨੂੰ ਵਾਰੀ-ਵਾਰੀ ਹੱਥ ਨਹੀਂ ਲਵੇੜਨੇ ਪੈਂਦੇਗੇ। ਤੇ ਹੁਣ ਆਪਾਂ ਜਿਹੜਾ ਆਪਣਾ ਆ ਆਟਾ ਬਣਾਇਆ ਵਾ ਸੀਗਾ, ਗੁੰਨ ਕੇ ਰੱਖਿਆ ਸੀਗਾ, ਉਹਨੂੰ ਮਾੜਾ ਜਿਹਾ ਮਲ ਲਾਂਗੇ, ਉਹਦੇ ਨਾਲ ਥੋੜ੍ਹਾ ਜਿਹਾ ਪੋਲਾ ਜਿਹਾ ਕਰ ਲਾਂਗੇ ਹੱਥ ਨਾਲ। ਤੇ ਫਿਰ ਇਹਦੀਆਂ ਆਪਾਂ ਛੋਟੀਆਂ ਛੋਟੀਆਂ ਜੋ ਆਪਣੇ ਪੇੜੇ ਹੁੰਦੇ ਆ ਉਹ ਬਣਾ ਲਾਂਗੇ, ਥੋੜ੍ਹੇ ਤੋੜ ਲਾਂਗੇ। ਤੇ ਪੇੜਾ ਤੁਸੀਂ ਆਪਦੇ ਅਕੋਰਡਿੰਗ ਬਣਾ ਲਓ ਵੀ ਕਿੱਡੀ ਕੁ ਤੁਸੀਂ ਕਚੋਰੀ ਬਣਾਉਣੀ ਆ ਉਹਦੇ ਅਕੋਰਡਿੰਗ। ਲਓ ਜੀ, ਆਪਾਂ ਪੇੜਾ ਬਣਾ ਕੇ ਇਹਦੀ ਥੋੜ੍ਹੀ ਜਿਹੀ ਛੋਟੀ ਜਿਹੀ ਰੋਟੀ ਵੇਲ ਲਾਂਗੇ। ਇਹਦੇ ਨਾਲ ਈਜ਼ੀ ਹੋ ਜਾਂਦਾ ਬਣਾਉਣਾ। ਤੁਸੀਂ ਚਾਹੋ ਤਾਂ ਸਿੱਧੀ ਵੀ ਬਣਾ ਸਕਦੇ ਹੋ ਤੇ ਇੱਦਾਂ ਵੀ ਬਣਾ ਸਕਦੇ ਹੋ। ਤੇ ਇਹਦੇ ਸਾਈਡਾਂ 'ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲਾ ਦਿਆਂਗੇ। ਪਾਣੀ ਲਾਉਣ ਨਾਲ ਇਹਨੂੰ ਜਦੋਂ ਆਪਾਂ ਇਹਦੇ ਵਿੱਚ, ਆਹ ਵੇਖੋ, ਹੁਣ ਆਪਾਂ ਜੋ ਆਲੂ ਦਾ ਮਿਕਸਚਰ ਬਣਾਇਆ ਸੀ ਉਹ ਰੱਖ ਰੱਖ ਕੇ ਤੇ ਇਹਨੂੰ ਜੋੜਾਂਗੇ ਨਾ, ਤੇ ਪਾਣੀ ਨਾਲ ਇਹ ਖੁੱਲਦੀ ਨਹੀਂ ਗੀ ਕਚੋਰੀ। ਜਦੋਂ ਆਪਾਂ ਇਹਨੂੰ ਆਇਲ ਦੇ ਵਿੱਚ ਪਾਵਾਂਗੇ ਨਾ ਤੇ ਇਹ ਫਟੂਗੀ ਨਹੀਂ, ਇਸ ਲਈ ਪਾਣੀ ਲਾ ਕੇ ਬਣਾਈ ਨਾਲ ਇਹ ਚੰਗੀ ਤਰ੍ਹਾਂ ਜੁੜੀ ਰਹਿੰਦੀ ਹੈਗੀ। ਉਹ ਆਪਾਂ ਬਣਾਉਣ ਨੂੰ ਤਾਂ ਉੱਦਾਂ ਵੀ ਬਣਾ ਸਕਦੇ ਹਾਂ, ਉਵੇਂ ਕਈ ਵਾਰੀ ਨਾ ਆਪਾਂ ਜਦੋਂ ਉਹ ਤੇਲ ਦੇ ਵਿੱਚ ਪਾਉਂਦੇ ਹਾਂ ਤਾਂ ਉਹ ਫਟ ਜਾਂਦੀ ਹੈ। ਤੇ ਇੱਦਾਂ ਆਪਾਂ ਇਹਨੂੰ ਫਲੈਟ ਕਰ ਲਾਂਗੇ। ਤੁਸੀਂ ਆਪਦੇ ਅਕੋਰਡਿੰਗ ਵੱਡੀ ਛੋਟੀ ਜਿੱਡੀ ਵੀ ਬਣਾਉਣੀ ਆ ਓਡੀ ਬਣਾ ਸਕਦੇ ਹੋ। ਤੇ ਇਸੇ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਆਪਣੀਆਂ ਕਚੌਰੀਆਂ ਉਹ ਬਣਾ ਕੇ ਰੈਡੀ ਕਰ ਲਾਂਗੇ। ਦੂਜੀ ਸਾਈਡ ਆਪਾਂ ਆਇਲ ਗਰਮ ਧਰ ਦਿਆਂਗੇ ਤੇ ਇਹਨੂੰ ਤੇ ਚੈੱਕ ਕਰ ਲਾਂਗੇ। ਤੇ ਇਹਦੇ ਇਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ ਤੇ ਨਾ ਠੰਡਾ ਹੋਣਾ ਚਾਹੀਦਾ, ਮੀਡੀਅਮ ਹੋਣਾ ਚਾਹੀਦਾ। ਤੇ ਇਹਦੇ ਵਿੱਚ ਆਪਾਂ ਜੋ ਕਚੋਰੀਆਂ ਬਣਾ ਕੇ ਰੱਖੀਆਂ ਸੀ ਉਹ ਪਾ ਦਿਆਂਗੇ ਤੇ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਵਾਂਗੇ। ਜਿਹੜੀਆਂ ਕਚੋਰੀਆਂ ਇਹ ਟਾਈਮ ਲੈਂਦੀਆਂ ਤੇ ਆਪਾਂ ਜ਼ਿਆਦਾ ਗਰਮ ਨਹੀਂ ਰੱਖਣਾ ਆਇਲ, ਤੇ ਤੇ ਆਇਲ ਆਪਣਾ ਜ਼ਿਆਦਾ ਠੰਡਾ ਵੀ ਨਹੀਂ ਹੋਣਾ ਚਾਹੀਦਾ, ਮੀਡੀਅਮ ਹੋਣਾ ਚਾਹੀਦਾ। ਤੇ ਇਸੇ ਤਰ੍ਹਾਂ ਆਪਾਂ ਆਪਣੀਆਂ ਜਿਹੜੀਆਂ ਕਚੌਰੀਆਂ ਸਾਰੀਆਂ ਤਲ ਲੈਣੀਆਂ ਤੇ ਨਾਲ ਨਾਲ ਹੋਰ ਵੀ ਆਪਾਂ ਕਚੋਰੀਆਂ ਬਣਾਉਂਦੇ ਜਾਵਾਂਗੇ, ਕਿਉਂਕਿ ਪਹਿਲੀ ਵਾਰੀ 'ਚ ਆਪਾਂ ਤਿੰਨ ਬਣਾਈਆਂ ਸੀ ਕਚੋਰੀਆਂ ਤੇ ਤਿੰਨੇ ਪਾ ਤੀਆਂ। ਤੇ ਇਹਨਾਂ ਨੂੰ ਟਾਈਮ ਦੇਣਾ ਆਪਾਂ ਬਣਨ ਲਈ, ਤਾਂ ਹੀ ਇਹ ਕਰਾਰੀਆਂ ਕਰਾਰੀਆਂ ਬਣਨਗੀਆਂ। ਤੇ ਆਹ ਲਓ ਜੀ ਆਪਣੀਆਂ ਲਓ ਜੀ ਆਪਣੀਆਂ ਕਚੋਰੀਆਂ ਜਿਹੜੀਆਂ ਬਣ ਕੇ ਰੈਡੀ ਆ ਹੁਣ। ਤੇ ਇਹਨਾਂ ਨੂੰ ਆਪਾਂ ਹੁਣ ਬਾਹਰ ਕੱਢ ਲੈਣਾ ਆ। ਤੇ ਬਾਹਰ ਆਪਾਂ ਥੋੜ੍ਹੀ ਦੇਰ ਇਹਨਾਂ ਨੂੰ ਠੰਡੇ ਕਰਕੇ ਤੇ ਤੁਸੀਂ ਇੱਦਾਂ ਘਰੇ ਬਣਾ ਕੇ ਕਚੋਰੀਆਂ ਖਾ ਸਕਦੇ ਹੋ ਤੇ ਇਹ ਬਹੁਤ ਹੀ ਵਧੀਆ ਬਣਦੀਆਂ। ਬਾਏ।